ਉਰੇ ਉਰੇ ਮਾਰ ਕੈਮਰਾ ਬਾਈ ਬਣ ਕੇ। ਆਹ ਦੇਖੋ ਸੱਜਣੋ, ਲੋਕ ਵੀ ਹਲੇ ਉਵੇਂ ਹੀ ਖੜੇ ਨੇ ਬਿਲਕੁਲ, ਜਿਵੇਂ ਕਹਦੀ ਵੀ ਚੌਕੜਾ ਨਵਾਂ। ਤੇ ਮੂਹਰਲੇ ਟਾਇਰ ਵੀ ਦਿਖਾ ਦਈਏ ਜੀ, ਹਨਾ? ਤੇ ਦੇਖੀ ਉਸਤਾਦ, ਬਿਲਕੁਲ ਮੂਹਰਲੇ ਟਾਇਰ ਵੀ ਨਵੇਂ ਪਏ ਨੇ, ਹਨਾ?
ਪਹਿਲੀ ਪਾਰਟੀ ਦੇ ਨਾਮ ਹੈ ਜੀ।
ਪਹਿਲੀ ਪਾਰਟੀ ਦੇ ਨਾਮ ਹੈ। ਕਿਆ ਬਾਤਾਂ ਨੇ, ਹਾਂ ਵੈਰੀ ਗੁੱਡ ਯਾਰ। ਤੇ ਪਰਲੇ ਪਾਸੇ ਵੀ ਦਿਖਾ ਦੇ ਕਰਾਂ ਬਾਈ। ਇੰਜਨ ਗੇਅਰ ਦਾ ਪੂਰਾ ਓਕੇ ਆ ਜਮਾ?
ਓਕੇ ਹੈ ਬਾਈ, ਇੰਜਨ ਗੇਅਰ ਦਾ ਬਾਈ।
ਬਾਈ ਕਹਿੰਦਾ ਇੰਜਨ ਗੇਅਰ ਦਾ ਓਕੇ ਆ। ਉਸਤਾਦ, ਕੋਈ ਰੁਪਈਆ ਲਾਉਣ ਨੂੰ ਥਾਂ ਤਾਂ ਨਹੀਂ?
ਕਾਸੇ ਲੋੜ ਨਹੀਂ ਜੀ।
ਅੱਛਾ ਜੀ। ਬਾਈ, ਇਹ ਚੱਲੀ ਕ ਕਿੰਨੀ ਕੋਈ ਹੈ ਜੇ ਵੀ ਗੱਲ ਕਰ?
ਦੋ ਸੀਨ ਚੱਲੀ ਹੈ ਵੀਰੇ।
ਸਿਰਫ ਦੋ ਸੀਜ਼ਨ?
ਹਾਂ, ਦੋ ਸੀਨ ਚੱਲੀ।
ਸੱਜਣੋ, ਦੋ ਸੀਜ਼ਨ ਚੱਲੀ ਆ। ਬਲੇਡ ਬਲੂਡ ਸਾਰੇ ਓਕੇ ਆ ਇਹਦੇ?
ਓਕੇ ਹੈ ਬਾਈ ਬਿਲਕੁਲ।
ਕੋਈ ਰਿਪੇਅਰ ਕਰਨ ਦੀ ਜ਼ਿਆਦਾ ਲੋੜ ਤਾਂ ਨਹੀਂ?
ਕਾਸੇ ਲੋੜ ਨਹੀਂ ਬਾਈ, ਬਾਈ ਮਾਡਲ ਹੈ ਤੇ ਕੀ ਲੋੜ ਹੈਗੀ।
ਵਧੀਆ ਕੰਡੀਸ਼ਨ ਦੀ ਹੈ, ਰਜਿੰਦਰ ਵਾਲਿਆਂ ਦੀ ਆ, ਹਨਾ?
ਹਾਂ,
ਸੰਗਰੂਰ ਵਾਲਿਆਂ ਦੀ। ਸੱਜਣੋ, ਸੰਗਰੂਰ ਰਜਿੰਦਰ ਵਾਲੇ ਵੈਸੀ ਮਸ਼ਹੂਰ ਨੇ। ਬੱਬੂ, ਚਾਰੇ ਪਾਸੇ ਮਾਰੀ ਕੈਮਰਾ ਬਾਈ। ਲਓ ਮਿੱਤਰ ਪਿਆਰੇ, ਫੱਤਾ ਝਨੀਰ ਮੰਡੀ ਦੇ ਵਿੱਚ ਖੜੇ ਆ। ਇੱਥੇ ਇਕੱਲੇ ਟਰੈਕਟਰ ਨਹੀਂ ਸੱਜਣੋ ਸਸਤੇ, ਹੋਰ ਵੀ ਖੇਤੀਬਾੜੀ ਦੇ ਬਹੁਲੇ ਸੰਦ ਸਸਤੇ ਮਿਲ ਜਾਂਦੇ ਆ। ਤੇ ਜਿਹੜੇ ਭਰਾ ਦੇ ਲਵੇ ਖੜੇ ਆ ਨਾ ਸੱਜਣੋ, ਉਹ ਟਰੈਕਟਰ ਵੀ ਤੇ ਤੂੜੀ ਵਾਲਾ ਰੀਪਰ ਵੀ, ਦੋਨੇ ਚੀਜ਼ਾਂ ਸੇਲ ਨੇ, ਜਾਇਜ਼ ਰੇਟ ਦੇ ਵਿੱਚ ਬਣ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਫੁੱਲ ਡਿਟੇਲ ਦਵਾਂਗੇ ਵੀ ਅੱਜ ਬਾਈ ਮੰਡੀ ਦੇ ਵਿੱਚ ਖੜਾ ਤਾਂ ਕੱਲ ਨੂੰ ਕਿਹੜਾ ਪਿੰਡ ਆ ਬਾਈ ਦਾ, ਕਿੱਥੇ ਤੁਹਾਨੂੰ ਮਿਲ ਸਕਦਾ, ਕਿੰਨਾ ਮੋਬਾਈਲ ਨੰਬਰ ਹੈ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਠੀਕ ਠਾਕ।
ਤੁਹਾਡਾ ਨਾਮ ਕੀ ਆ?
ਪਾਲਾ ਜੀ।
ਬਾਈ ਦਾ ਨਾਮ ਸੱਜਣੋ ਹੈ ਪਾਲਾ।
ਪਿਲਸੀਆਂ ਪਿੰਡ ਹੈ ਜੀ।
ਪਿੰਡ ਪਿਲਸੀਆਂ ਬਾਈ ਦਾ ਪਿੰਡ ਹੈ।
ਪਿਲਸੀਆਂ।
ਤੇ ਬਾਈ ਤੁਸੀਂ ਇਹ ਟਰੈਕਟਰ ਤੇ ਮਸ਼ੀਨ ਵੇਚਣ ਵਾਸਤੇ ਲਿਆਏ ਹੋ ਮੰਡੀ 'ਚ?
ਹਾਂ, ਵੇਚਣ ਵਾਸਤੇ ਲੈ ਬਾਈ।
ਤੇ ਜੇ ਟਰੈਕਟਰ ਦੀ ਗੱਲ ਕਰੀਏ, ਕਿੰਨਾ ਮਾਡਲ ਹੈ?
ਟਰੈਕਟਰ ਦਸ ਮਾਡਲ ਹੈ ਜੀ।
ਦਸ ਮਾਡਲ ਹੈ,
ਨਵੇਂ ਟਾਇਰ ਨੇ ਚਾਰੇ।
ਚੌਕੜਾ ਨਵਾਂ। ਬੱਬੂ ਕੈਮਰਾ ਮਾਰੀ ਸੱਜਣੋ, ਐਮ ਆਰ ਐਫ ਆ, ਲੋਕ ਵੀ ਨਹੀਂ ਹਲੇ ਝੜੇ। ਉਰੇ ਉਰੇ ਮਾਰ ਕੈਮਰਾ ਬਾਈ ਬਣ ਕੇ। ਆਹ ਦੇਖੋ ਸੱਜਣੋ, ਲੋਕ ਵੀ ਹਲੇ ਉਵੇਂ ਹੀ ਖੜੇ ਨੇ ਬਿਲਕੁਲ, ਜਿਵੇਂ ਕਹਦੀ ਵੀ ਚੌਕੜਾ ਨਵਾਂ। ਤੇ ਮੂਹਰਲੇ ਟਾਇਰ ਵੀ ਦਿਖਾ ਦਈਏ ਜੀ, ਹਨਾ? ਤੇ ਦੇਖੀ ਉਸਤਾਦ, ਬਿਲਕੁਲ ਮੂਹਰਲੇ ਟਾਇਰ ਵੀ ਨਵੇਂ ਪਏ ਨੇ, ਹਨਾ? ਤੇ ਦਸ ਮਾਡਲ, ਦਸ ਹੈ ਜੀ?
ਦਸ ਮਾਡਲ।
ਦਸ ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਫਤਿਹਾਬਾਦ ਦਾ ਨੰਬਰ ਹੈ ਜੀ।
ਹਰਿਆਣੇ ਦਾ ਨੰਬਰ ਹੈ ਸੱਜਣੋ, ਹਰਿਆਣੇ ਦਾ ਨੰਬਰ ਹੈ।
ਫਤਿਹਾਬਾਦ।
ਤੇ ਇਹ ਪਾਰਟੀ ਕਿੰਮੀ ਦੇ ਨਾਮ ਆ?
ਪਹਿਲੀ ਪਾਰਟੀ ਦੇ ਨਾਮ ਹੈ ਜੀ।
ਪਹਿਲੀ ਪਾਰਟੀ ਦੇ ਨਾਮ ਹੈ, ਓਕੇ।
ਹਾਂ,
ਤੇ ਹੁਣ ਜਿਹਦੇ ਰੇਟ ਦੀ ਗੱਲ ਕਰੀਏ ਵੀ ਆਪਾਂ ਕਿੰਨੇ ਦਾ ਦਵਾਂਗੇ?
ਇਹ ਦੋ ਤੀਹ ਦਾ ਦੇ ਦਾਂਗੇ ਜੀ।
ਦੋ ਲੱਖ ਤੀਹ ਹਜ਼ਾਰ ਦਾ। ਲੈ ਮਿੱਤਰੋ, ਦੋ ਲੱਖ ਤੀਹ ਹਜ਼ਾਰ ਦਾ ਬਣੂ ਬਈ।
ਹਾਂ ਜੀ, ਦੋ ਲੱਖ ਤੀਹ।
ਇੰਜਣ ਤੇ ਮਾਰ ਦੇ ਬੱਬੂ ਕੈਮਰਾ, ਪੂਰੀ ਐਂਡ ਤੇ ਦਿਖਾ ਦੇ। ਕਿਆ ਬਾਤਾਂ ਨੇ, ਹਾਂ ਵੈਰੀ ਗੁੱਡ ਯਾਰ। ਤੇ ਪਰਲੇ ਪਾਸੇ ਵੀ ਦਿਖਾ ਦੇ ਕਰਾਂ ਬਈ। ਇੰਜਨ ਗੇਅਰ ਦਾ ਪੂਰਾ ਓਕੇ ਆ ਜਮਾ?
ਓਕੇ ਹੈ ਬਾਈ, ਇੰਜਨ ਗੇਅਰ ਦਾ ਬਾਈ। ਨਵੀਂ ਬੈਟਰੀ ਹੈ ਬਾਈ।
ਬੈਟਰੀ ਨਵੀਂ ਆ, ਠੀਕ ਹੈ।
ਹਾਂ,
ਲੈ ਮਿੱਤਰੋ, ਬਾਈ ਕਹਿੰਦਾ ਇੰਜਨ ਗੇਅਰ ਦਾ ਓਕੇ ਆ। ਉਸਤਾਦ, ਕੋਈ ਰੁਪਈਆ ਲਾਉਣ ਨੂੰ ਥਾਂ ਤਾਂ ਨਹੀਂ?
ਕਾਸੇ ਲੋੜ ਨਹੀਂ ਜੀ।
ਅੱਛਾ ਜੀ। ਲੈ ਮਿੱਤਰ ਪਿਆਰਿਓ, ਬਾਈ ਮੰਡੀ ਦੇ ਵਿੱਚ ਆਇਆ ਹੋਇਆ ਬਈ, ਇਹ ਟਰੈਕਟਰ ਵੀ ਵਿਕਾਊ ਹੈ, ਹਨਾ?
ਹਾਂਜੀ,
ਤੇ ਰੇਟ ਇਹਦਾ ਕਿੰਨਾ ਦੱਸਿਆ ਤੀ? ਦਸ ਮਾਡਲ ਹੈ, ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਸੱਜਣੋ ਮਿਲ ਜੂ।
ਦੋ ਤੀਹ ਜੀ।
ਬਈ ਜੇ ਕੋਈ ਭਰਾ ਕਹੇ ਵੀ ਯਾਰ ਇਹਦੇ ਵਿੱਚੋਂ ਮਾਣ ਤਾਣ ਹੋ ਜੂ ਥੋੜਾ ਮੋਟਾ ਹੋਰ ਵੀ?
ਹੋ ਜੂ ਮਾਨਤਾਨ ਬਾਈ ਮੌਕੇ ਤੇ।
ਲੈ ਵੀ ਸੱਜਣੋ, ਮਾਣ ਤਾਣ ਵੀ ਤੁਹਾਡਾ ਖੁੱਲੇ ਦਿਲ ਨਾਲ ਕਰ ਦੂ ਬਾਈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਸੱਜਣੋ ਜਿਹੜਾ ਆਪਣਾ ਮਸ਼ੀਨ ਆ ਤੂੜੀ ਵਾਲੀ। ਇਹ ਇਹ ਕਿੰਨਾ ਮਾਡਲ ਹੈ ਜੀ?
ਬਾਈ ਮਾਡਲ ਹੈ ਜੀ।
ਸੱਜਣੋ, ਦੋ ਹਜ਼ਾਰ ਬਾਈ ਮਾਡਲ ਹੈ। ਤੇ ਬਈ ਇਹ ਚੱਲੀ ਕ ਕਿੰਨੀ ਕੋਈ ਹੈ ਜੇ ਵੀ ਗੱਲ ਕਰ?
ਦੋ ਸੀਨ ਚੱਲੀ ਹੈ ਵੀਰੇ।
ਸਿਰਫ ਦੋ ਸੀਜ਼ਨ?
ਹਾਂ, ਦੋ ਸੀਨ ਚੱਲੀ।
ਸੱਜਣੋ, ਦੋ ਸੀਜ਼ਨ ਚੱਲੀ ਆ। ਬਲੇਡ ਬਲੂਡ ਸਾਰੇ ਓਕੇ ਇਹਦੇ?
ਓਕੇ ਹੈ ਬਾਈ ਬਿਲਕੁਲ।
ਕੋਈ ਰਿਪੇਅਰ ਕਰਨ ਦੀ ਜ਼ਿਆਦਾ ਲੋੜ ਤਾਂ ਨਹੀਂ?
ਕਾਸੇ ਲੋੜ ਨਹੀਂ ਬਾਈ, ਬਾਈ ਮਾਡਲ ਹੈ ਤੇ ਕੀ ਲੋੜ ਹੈਗੀ।
ਅੱਛਾ, ਬੈਰਿੰਗ ਬੂਰਿੰਗ ਸਾਰੇ ਕੰਪਨੀਆਂ ਦੇ ਨੇ?
ਹਾਂ, ਕੰਪਨੀ ਦੇ ਨੇ ਬਾਈ ਸਾਰਾ ਕੁਛ।
ਓਕੇ। ਇਹ ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਇਹ ਤੱਕ ਦੋ ਲੱਖ ਪਚਵੰਜਾ ਹਜ਼ਾਰ ਦੀ।
ਦੋ ਲੱਖ ਪਚਵੰਜਾ ਹਜ਼ਾਰ ਦੀ। ਲੈ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਦੀ ਬਾਈਕ ਦਾ ਮਸ਼ੀਨ ਦੇ ਦਾਂਗੇ। ਬਈ ਇਧਰ ਗੇਅਰ ਬਾਕਸ ਤੇ ਮਾਰਦੀ ਕਰ ਥੋੜਾ ਕੈਮਰਾ ਵੀ ਸੱਜਣ ਪਿਆਰੋ, ਰੰਗ ਰੰਗ ਸਾਰਾ ਉਮੀ ਖੜਾ, ਤੇ ਵਧੀਆ ਕੰਡੀਸ਼ਨ ਦੀ ਹੈ, ਰਜਿੰਦਰ ਵਾਲਿਆਂ ਦੀ ਆ, ਹਨਾ, ਸੰਗਰੂਰ ਵਾਲਿਆਂ ਦੀ।
ਹਾਂ,
ਸੱਜਣੋ, ਸੰਗਰੂਰ ਰਜਿੰਦਰ ਵਾਲੇ ਵੈਸੀ ਮਸ਼ਹੂਰ ਨੇ। ਬੱਬੂ, ਚਾਰੇ ਪਾਸੇ ਮਾਰੀ ਕੈਮਰਾ ਬਾਈ, ਹਨਾ।
ਐਮ ਆਰ ਐਫ ਟਾਇਰ ਨੇ ਬਾਈ।
ਤੇ ਐਮ ਆਰ ਐਫ ਦੇ ਟਾਇਰ ਨੇ, ਟਾਇਰ ਵੀ ਸੱਜਣੋ ਬਿਲਕੁਲ ਨਵਿਆਂ ਵਰਗੇ ਪਏ ਨੇ, ਹਨਾ।
ਹਾਂ, ਨਵੀਂ ਬੇ ਟਾਇਰ ਚੱਲੀ ਕਿਹੜੀ ਹੈ।
ਹਾਂ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਬਾਈ ਨੇ ਡਿਮਾਂਡ ਕੀਤੀ ਹੈ ਤੇ ਮੌਕੇ ਤੇ ਇਹਦੇ ਵਿੱਚੋਂ ਵੀ ਥੋੜਾ ਮੋਟਾ ਕਰ ਦੋਗੇ ਜੀ ਮਾਨਤਾਨ?
ਹਾਂ, ਹੋ ਜੂ, ਲੈਕਸ ਹੋ ਜੂ ਬਾਈ।
ਹੋ ਜਾਊਗਾ।
ਹਾਂ, ਹੋ ਜੂ।
ਲੈ ਮਿੱਤਰੋ, ਮੌਕੇ ਤੇ ਤੁਹਾਡਾ ਬਣਦਾ ਮਾਨ ਤੇ ਮਾਨਤਾਨ ਹੋ ਜੂ ਇਹਦੇ ਵਿੱਚੋਂ। ਤੇ ਇਸ ਦਾ ਤੁਹਾਡਾ ਮੋਬਾਈਲ ਨੰਬਰ ਬੋਲਿਓ ਕਿੰਨਾ?
ਅਠਾਸੀ ਸੱਤ ਸੌ ਤੇਈ ਬਹੱਤਰ ਇੱਕ ਸੌ ਅਠਾਰਾਂ,
ਅਠਾਸੀ ਸੱਤ ਸੌ ਤੇਈ ਬਹੱਤਰ ਇੱਕ ਸੌ ਅਠਾਰਾਂ।
ਬਹੱਤਰ ਇੱਕ ਸੌ ਅਠਾਰਾਂ। ਹਾਂ
ਲੈ ਮਿੱਤਰ ਪਿਆਰੋ, ਇਹ ਬਾਈ ਦਾ ਹੈਗਾ ਨੰਬਰ। ਬਈ ਇਹਦਾ ਤਾਂ ਤੁਸੀਂ ਮੰਗਿਆ ਦੋ ਲੱਖ ਪਚਵੰਜਾ ਹਜ਼ਾਰ, ਉਹਦਾ ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਤੀਹ ਹਜ਼ਾਰ।
ਹਾਂਜੀ, ਦੋ ਲੱਖ ਤੀਹ ਹਜ਼ਾਰ ਜੀ।
ਤੇ ਜੇ ਕਿਸੇ ਭਰਾ ਨੇ ਇਕੱਠੇ ਹੀ ਸੈੱਟ ਲੈਣਾ ਹੋਇਆ ਫੇਰ
ਬਸ ਜੋੜ ਲਾ, ਕਿੰਨੇ ਬਣ ਗਏ ਵੀਰੇ?
ਫਿਰ ਇਕੱਠੇ ਦੇ ਵਿੱਚੋਂ ਤਾਂ ਲੈਸ ਕਰ ਦੋਗੇ?
ਕਰ ਦਾਂਗੇ, ਲੈਸ ਕਰ ਦਾਂਗੇ।
ਲੈ ਮਿੱਤਰੋ, ਜੇ ਕਿਸੇ ਭਰਾ ਨੇ ਸੈੱਟ ਹੀ ਤੇ ਸੈੱਟ ਲੈਣਾ ਨਾ ਬਣਿਆ ਹੋਇਆ, ਤੁਹਾਡਾ ਹੋਰ ਵੀ ਬਣਦਾ ਮਾਣ ਤਾਣ ਹੋ ਜੂ। ਤਾਂ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਫੱਤਾ ਝਨੀਰ ਦੀ ਮੰਡੀ ਕਿਵੇਂ ਲੱਗੀ ਹੈ ਜੀ। ਮਿਹਰਬਾਨੀ, ਧੰਨਵਾਦ।